ਹੜ੍ਹ ਪ੍ਰਭਾਵਿਤ ਖੇਤਰ 'ਚ ਮੌਜੂਦ ਆ ਤੇ ਇੱਕ ਧੀ ਅੱਜ ਘਰ ਲੈ ਕੇ ਆਈ ਆ, ਕੀ ਕਹਿਣਾ ਚਾਹੋਗੇ?
ਇਹ ਸਾਡੀ ਬੇਟੀ ਰਾਘਵ ਮਹਿਰਾ ਜੀ, ਇਹਨਾਂ ਦੇ ਪਿਤਾ ਜੀ ਨੇ, ਇਹ ਐਰਾ ਬੇਟੀ ਦਾ ਨਾਂ ਆ।
ਅਮਾਇਰਾ।
ਹਾਂ, ਇਹ ਬਾਰ੍ਹਵੀਂ ਜਮਾਤ ਚ ਪੜ੍ਹਦੀ ਹੈ। ਕੁਛ ਦਿਨ ਪਹਿਲਾਂ ਇਹ ਆਈ ਸੀਗੀ ਇੱਥੇ ਆਪਣੀਆਂ ਜਮਾਤਾਂ ਦੇ ਨਾਲ, ਆਪਣੇ ਜਮਾਤੀਆਂ ਦੇ ਨਾਲ ਦੇਖਣ ਆਈ ਸੀਗੀ, ਸੇਵਾ ਕੀਤੀ ਤੇ ਇਹਨੂੰ ਫੀਲ ਹੋਇਆ ਕਿ ਬਹੁਤ ਨੁਕਸਾਨ ਹੋ ਗਿਆ। ਇਹਨੇ ਘਰ ਜਾ ਕੇ ਆਪਣੇ ਡੈਡ ਨੂੰ ਕਿਹਾ ਕਿ ਆਪਾਂ ਨੂੰ ਵੀ ਕੁਛ ਹੜ੍ਹ ਪੀੜਤਾਂ ਦੀ ਮਦਦ ਕਰਨੀ ਚਾਹੀਦੀ ਹੈ। ਔਰ ਉਹ ਮਦਦ ਜਿਹੜੀ ਇਹਨੇ ਆਪਣੇ ਡੈਡ ਨੂੰ ਗਾਈਡ ਕੀਤਾ ਕਿ ਆਪਾਂ ਨੂੰ ਜਿਹੜਾ ਇੱਕ ਘਰ ਬਣਾ ਕੇ ਦੇਣਾ ਚਾਹੀਦਾ ਕਿਸੇ ਗਰੀਬ ਨੂੰ। ਸੋ ਇਹ ਘਰ ਬਣਾ ਕੇ ਲਿਆਏ ਕਰੀਬ ਸਾਢੇ ਪੰਜ ਲੱਖ ਦਾ। ਔਰ ਉਹ ਘਰ ਅਸੀਂ ਇਹ ਪੱਛੀਆ ਪਿੰਡ ਦੇ ਨਾਲ ਹੀ ਚੰਡੀਗੜ੍ਹ ਆਬਾਦੀ ਹੈ, ਉੱਥੇ ਇੱਕ ਮਨਜੀਤ ਸਿੰਘ ਨੇ ਜਿਨ੍ਹਾਂ ਦਾ ਕਿਡਨੀਆਂ ਦੋਵੇਂ ਫੇਲ ਹੋ ਗਈਆਂ ਸੀਗੀਆਂ ਔਰ ਉਹਨਾਂ ਦਾ ਘਰ ਪੂਰਾ ਪਾਣੀ ਆਉਣ ਨਾਲ ਜਿਹੜਾ ਡਿੱਗ ਪਿਆ ਸੀਗਾ। ਉਹਨਾਂ ਨੂੰ ਅਸੀਂ ਇਹ ਪਲਾਨ ਕੀਤਾ ਸੀਗਾ, ਐਸਡੀਐਮ ਸਾਹਿਬ ਨਾਲ ਸੀਗੇ, ਕਿ ਚਲੋ ਇੱਥੇ ਆਪਾਂ ਦਿੰਦੇ ਹਾਂ। ਪਰ ਹੋਇਆ ਕੀ ਕਿ ਇਹ ਥੋੜਾ ਲੰਬਾ ਚਾਲੀ ਫੁੱਟ ਲੰਬਾਈ ਇਹਦੀ, ਇਹ ਅੱਗੇ ਮਤਲਬ ਜਿਹੜਾ ਉਹ ਜਾਣਾ ਔਖਾ ਆ। ਸੋ ਹੁਣ ਇਹ ਮਸ਼ੀਨਾਂ ਮੰਗਾਈਆਂ ਆਪਾਂ, ਅਸੀਂ ਟਰਾਈ ਕਰਾਂਗੇ ਕਿ ਇਹ ਮਸ਼ੀਨਾਂ ਦੇ ਉੱਤੇ ਪਹੁੰਚ ਜਾਵੇ ਤੇ ਮਸ਼ੀਨਾਂ ਦੇ ਉੱਤੇ ਜੇ ਨਹੀਂ ਪਹੁੰਚੂਗਾ ਤਾਂ ਫਿਰ ਇਹਨੂੰ ਅਸੀਂ ਸੇਫ ਜਗ੍ਹਾ ਤੇ ਰੱਖਾਂਗੇ, ਜਿੱਥੋਂ ਰੱਖ ਕੇ ਮੁੜ ਕੇ ਅਸੀਂ ਈਜੀ ਕਿਸੇ ਢੰਗ ਦੇ ਨਾਲ ਜਿਹੜੇ ਲੋੜਵੰਦ ਬੰਦੇ ਆ, ਜਿਨ੍ਹਾਂ ਨੂੰ ਲੋੜ ਆ, ਉਹਨਾਂ ਦੇ ਕੋਲ ਪਹੁੰਚਾਵਾਂਗੇ। ਸੋ ਮੈਂ ਰਾਘਵ ਜੀ ਦਾ, ਆਪਣੀ ਬੇਟੀ ਦਾ, ਦੋਵਾਂ ਦਾ, ਦੋਵਾਂ ਕੀ ਕਹਿੰਦੇ ਨੇ ਧੀ ਪਿਓ ਦਾ, ਦੋਵਾਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮਤਲਬ ਐਡਾ ਪੁੰਨ ਵਾਲਾ ਕੰਮ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਕਰੇ, ਬਾਬਾ ਬੁੱਢਾ ਜੀ ਦੀ ਧਰਤੀ ਹੈ, ਤੁਹਾਡਾ ਵਪਾਰ ਵਧੇ, ਤੁਹਾਡਾ ਬਿਜ਼ਨਸ ਵਧੇ, ਤੁਹਾਡਾ ਪਰਿਵਾਰ ਚੜ੍ਹਦੀ ਕਲਾ ਚ ਰਵੇ। ਤੁਹਾਨੂੰ ਇਹ ਅਸੀਸਾਂ ਦੇਣਗੇ, ਜਿਹਦੇ ਘਰ ਵੀ ਲੱਗ ਗਿਆ ਉਹ ਅਸੀਸਾਂ ਦਿੰਦਾ ਰਹੂਗਾ। ਸੋ ਤੁਹਾਡੀ ਸਾਡੀ ਧੀ ਜਿਹੜੀ ਇੰਨੀ ਸਿਆਣੀ ਬੇਟੀ ਆ ਕਿ ਜਿਹਨੇ ਗਾਈਡ ਕਰਕੇ ਆਪਣੇ ਪਾਪਾ ਨੂੰ ਇਹ ਸਾਰਾ ਜਿਹੜਾ ਘਰ ਬਣਾ ਕੇ ਦਿੱਤਾ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਮੇਰਾ ਨਾਮ ਰਾਘਵ ਮਹਿਰਾ। ਤੇ ਜਦ ਅਮਾਇਰਾ ਰਮਦਾਸ ਸਕੂਲ ਵੱਲੋਂ ਸੇਵਾ ਕਰਨ ਆਈ ਤੇ ਉਸ ਵਕਤ ਇੱਧਰ ਹੜ੍ਹ ਦੀ ਪੋਜੀਸ਼ਨ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਹੜ੍ਹ ਹੋਇਆ ਸੀ, ਪਾਣੀ ਪਾਣੀ ਸੀ। ਤੇ ਰਾਤੀ ਮੇਰੇ ਕੋਲ ਬਾਰਾਂ ਵਜੇ ਕਮਰੇ 'ਚ ਆਂਦੀ, ਕਹਿੰਦੀ, "ਪਾਪਾ, ਮੈਂ I want to help, ਮੈਂ ਹੈਲਪ ਕਰਨਾ ਚਾਹੁੰਦੀ ਹਾਂ।" ਤੇ ਮੈਂ ਕਿਹਾ, "ਮਾਇਰਾ, ਕਿਸ ਤਰੀਕੇ ਆਪਾਂ ਹੈਲਪ ਕਰ ਸਕਦੇ ਹਾਂ? ਲੰਗਰ ਲੱਗੇ ਪਏ ਨੇ।" ਤੇ ਬੇਸਿਕਲੀ ਉਹਦਾ ਮ- ਇਹ ਉਹ ਮਤਲਬ ਮੋਟਿਵ ਸੀ ਕਿ ਜਿਨ੍ਹਾਂ ਕੋਲ ਸ਼ੈਲਟਰ ਨਹੀਂ ਹੈਗਾ, ਜਿਹਨਾਂ ਦੇ ਘਰ ਜਾ ਚੁੱਕੇ ਆ, ਉਹਨਾਂ ਨੂੰ ਇੱਕ ਘਰ ਪ੍ਰੋਵਾਈਡ ਕੀਤਾ ਜਾਵੇ। ਤੇ then I was like ਕਿ ਹੁਣ ਪਾਣੀ ਵਾਲੀ ਜਗ੍ਹਾ ਆਪਾਂ ਕੁਝ ਕੰਸਟਰਕਟ ਵੀ ਨਹੀਂ ਕਰ ਸਕਦੇ। ਤੇ ਆਈਡੀਆ ਸਾਰਾ ਉਹਨਾਂ ਨੇ ਖੁਦ ਆਪਣਾ ਸੋਚਿਆ ਕਿ ਅਸੀਂ ਕੰਟੇਨਰ ਹਾਊਸ ਜਿਹੜਾ ਮੂਵੇਬਲ ਹੈ, ਤੁਸੀਂ ਚੁੱਕ ਕੇ ਕਿੱਥੇ ਵੀ ਰੱਖ ਸਕਦੇ ਹੋ, ਉਹ ਤਿਆਰ ਕਰਵਾਉਂਦੇ ਆ ਉਹ ਤਿਆਰ ਕਰਵਾਉਂਦੇ ਆ ਤੇ ਮੈਨੂੰ ਉਹਦਾ ਆਈਡੀਆ ਵਾਕਈ ਬਹੁਤ ਅੱਛਾ ਲੱਗਾ ਤੇ was it was a very proud feeling being a father। ਤੇ ਮੈਂ ਕਿਹਾ, ਬਿਲਕੁਲ, ਗੋ ਅਹੈਡ। ਤੇ then ਆਪਾਂ ਡੀਸੀ ਮੈਮ ਤੋਂ ਪਰਮਿਸ਼ਨ ਲਿੱਤੀ ਤੇ ਪੰਦਰਾਂ ਜਾਂ ਸੋਲਾਂ ਦਿਨ ਲੱਗੇ ਤਿਆਰ ਹੋਣ ਨੂੰ।
ਕਿੰਨੀ ਕਾਸਟ ਆਈ ਹੈ ਤੇ ਹੋਰ ਵੀ ਹੋਰ ਵੀ ਕੋਈ ਗਾਹਕ ਕਰੋ?
ਹਾਂਜੀ ਹਾਂਜੀ ਇੱਕ ਹੋਰ ਘਰ ਦੀ ਡੀਸੀ ਮੈਮ ਨੇ ਸਾਨੂੰ ਦੋ ਲੋਕੇਸ਼ਨ, ਦੋ ਘਰਾਂ ਦੀ, ਪਹਿਲੇ ਇੱਕ ਇੰਸਟਾਲ ਹੋ ਗਿਆ, ਉਸ ਤੋਂ ਬਾਅਦ ਦੂਜੀ।
मेरा नाम अमायरा है। ये मेरे दिमाग में तब आया जब मैं रमदास आई थी अपने कुछ अ, दोस्तों के साथ खाना डोनेट करने स्कूल की तरफ से, और मैंने देखा कि सबके पास घर नहीं थे। फ्लड्स के कारण सबके कच्चे घर थे जिनके खराब हो चुके थे, सब ज़मीन पे थे और मेरे को लगा खाना तो बहुत लोग डोनेट कर रहे हैं, हम इनको इनके सिर के ऊपर एक रहने की जगह होनी चाहिए। तो फिर मेरे दिमाग में आया कि कंटेनर घर इनको प्रोवाइड कर सकते हैं। ये कहीं पे भी, भी उठा के आप कहीं पे भी रख सकते हो और इससे चार से पांच फैमिलीज की मदद होएगी। एक फैमिली नहीं, चार फैमिलीज, सोलह लोग अकोमोडेट हो सकते हैं इसमें और धीरे धीरे करके हम ये होमलेसनेस ख़त्म कर सकते हैं जो फ्लड्स के कारण आई थी यहाँ पे पंजाब में।